ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਰਲਾਉਂਦੇ ਹਾਂ ਪੰਜੀਰੀ। 1 ਕਿਲੋ ਘਿਓ ਦੀ ਪੰਜੀਰੀ ਰਲਾਵਾਂਗੇ। ਇਹਦੇ ਵਿੱਚ ਆਪਾਂ ਸਮਾਨ ਜ਼ਿਆਦਾ ਪਾਵਾਂਗੇ। ਜਵਾਕ ਤਾਂ ਖਾਂਦੇ ਨਹੀਂ, ਤਾਂ ਖੋਆ ਮੰਗਦੇ ਨੇ, ਇਹਨਾਂ ਨੂੰ ਖੋਆ ਕੱਢ ਕੇ ਦੇਵਾਂਗੇ ਇੱਕ ਦਿਨ। ਅਸੀਂ ਐਤਕੀ ਜਮੀ ਖੋਆ ਨਹੀਂ ਕੱਢਿਆ ਨਾ ਦੀਵਾਲੀ ਨੂੰ। ਕਿਲੋ ਘਿਓ ਦੀ ਇਹ 'ਚ ਰਲ ਜੂਗੀ। ਸਵੇਰੇ ਕੰਮ ਕਰਦੇ ਕਰਦੇ ਹਵਾ ਬਾਹਲੀ ਚੱਲ ਪੈਂਦੀ ਹੈ। ਹਵਾ ਤਾਂ ਹੁਣ ਵੀ ਹੈ, ਪਰ ਹੁਣ ਥੋੜ੍ਹੀ ਜਿਹੀ ਘੱਟ ਹੈ। ਲੈ ਜਾਂਦਾ ਲੱਦ ਕੇ ਉਹ ਵੀ, ਪਤਾ ਨਹੀਂ ਰੌਲਾ ਪਾਉਂਦੇ ਜਾਂਦੇ ਨੇ। ਬਾਬਾ ਕੀ ਕਹਿੰਦਾ ਹੈ? ਚਲੋ ਜੀ, ਕਿਲੋ ਕੁ ਤੋਂ ਵੱਧ ਹੀ ਹੋ ਗਿਆ ਉਹ। ਸਾਬੂ, ਬਾਹਰੇ ਆ ਜਾ ਹੁਣ। ਆਏ, ਹੱਥ ਨੂੰ ਸੇਕ ਲੱਗਦਾ ਇੱਧਰ ਦੀ। ਆਹੋ, ਤੈਨੂੰ ਆਏ ਵੀ ਸਾਰਾ ਦਿਨ ਮੇਰਾ ਹੀ ਖਾਣਾ ਬਣ ਰਿਹਾ ਹੈ।
ਕੀ ਹੋ ਗਿਆ? ਚਲੋ ਜੀ, ਕਿਲੋ ਆਟਾ ਪਾਤਾ। ਮੈਂ ਕਦੇ ਵੀ ਅਸੀਂ ਖੋਏ 'ਚ ਵੀ ਪਾਵਾਂ, ਚਾਹੇ ਮੈਂ ਪੰਜੀਰੀ 'ਚ ਪਾਵਾਂ, ਬਸ ਐਂ ਘਿਓ ਦਾ ਹਿਸਾਬ ਹੁੰਦਾ, ਮੈਂ ਦੜੇ ਨਾਲ ਹੀ ਪਾ ਲੈਂਦੀ ਹੁੰਦੀ ਹਾਂ। ਕਦੇ ਵੀ ਅਸੀਂ ਤੱਕੜੀ ਵੱਟੇ ਨਾਲ ਨਹੀਂ ਜੋਖਿਆ। ਪਤਾ ਹੁੰਦਾ ਹੈ ਨਾ ਆਪਾਂ ਨੂੰ, ਹਿਸਾਬ ਆ ਜਾਂਦਾ ਵੀ ਇੰਨੀ ਕੁ ਚੀਜ਼ ਆ। ਪਹਿਲਾਂ ਸਾਡੀ ਮੰਮੀ ਵੀ ਤੱਕੜੀ ਤੁੱਕੜੀ ਕਦੇ ਨਹੀਂ ਚੱਕੀ ਦੀ, ਐਦਾਂ ਹੀ ਪਾ ਲੈਂਦੀ ਸੀ। ਇਹ ਹੁਣ ਮੈਂ ਸਮਾਨ ਲਾਉਂਦੀ ਹਾਂ। ਇਹ ਆਪਾਂ ਦਾਖਾਂ ਦੁਖਾਂ ਭਿਉਂ ਦਾਂਗੇ ਤੇ ਜਿਹੜੇ ਕੱਟਣ ਵਾਲੇ ਨੇ ਮੈਂ ਪੀਤੀ ਤੋਂ ਕਟਾਉਣੀ ਆ। ਦੇਖ ਲੈ, ਸੈਫੀ ਤਾਂ ਪਹਿਲਾਂ ਹੀ ਬਹਿ ਗਿਆ ਲਵੇ। ਹੈ ਸੈਫੀ? ਦੇਖ। ਦੇਖੋ ਜੀ, ਆਪਣਾ ਆਟਾ ਜਮਾ ਭੁੱਜ ਕੇ ਲਾਲ ਹੋ ਗਿਆ। ਮੈਨੂੰ ਐ ਹਜੇ ਵੀ ਵਹਿਮ ਹੈ ਵੀ ਇਹਨੂੰ ਹੋਰ 2-3 ਮਿੰਟ ਹੋਰ ਉਹ ਕਰਾ ਦਾਂ, ਕਿਤੇ ਕੱਚਾ ਨਾ ਰਹਿ ਜੇ। ਸਾਡੇ ਨਾ ਚਿੱਟੀ ਚਿੱਟੀ ਜਿਹੀ ਪੰਜੀਰੀ ਨਹੀਂ ਖਾਂਦੇ, ਥੋੜ੍ਹਾ ਜਿਹਾ ਵਧੀਆ ਬਣਿਆ ਹੋਇਆ ਆਟਾ ਭੁੱਜਿਆ ਹੋਇਆ। ਤੇ ਇੱਧਰ ਆਪਾਂ ਨੇ ਸਮਾਨ ਹੈ ਜਿਹੜਾ ਇਹ ਸਾਰਾ ਕੁਛ ਕੁੱਟ ਲਿਆ, ਮੈਂ ਇਹਦੇ ਨਾਲ ਹੀ ਕੁੱਟ ਲਿਆ। ਪਤਾ ਉਹਦੇ ਵਿੱਚ ਨਾ ਜ਼ਿਆਦਾ ਬਰੀਕ ਹੋ ਜਾਂਦਾ ਬਾਹਲਾ ਮਿਕਸੀ 'ਚ, ਬਸ ਮੈਂ ਹੱਥ ਨਾਲ ਹੀ ਇਹਦੇ ਨਾਲ ਹੀ ਕੁੱਟਤਾ। ਤੇ ਇੱਧਰ ਕਮਰਕਸ ਤੇ ਖਸਖਸ, ਕਮਰਕਸ ਮੈਂ ਅੱਜ ਸਾਰੀ ਪਾਉਂਗੀ, ਚ ਅੱਗੇ ਰੱਖ ਲੈਂਦੇ ਅਸੀਂ, ਢੂਈਆਂ ਦੇ ਮਰੀਜ਼ ਸਾਰੇ ਹੋਏ ਪਏ। ਤੇ ਇੱਧਰ ਦਾਖਾਂ ਆਪਾਂ ਨੇ ਭਿਉਂਤੀਆਂ ਤੀਆਂ। ਬਦਾਮ ਮੈਂ ਮਿਕਸੀ 'ਚ ਕੁੱਟ ਕਰਤੇ ਜੀ, ਇਹਨਾਂ ਤੇ ਟਾਈਮ ਲੱਗਣਾ ਸੀ ਥੋੜ੍ਹਾ ਜਿਹਾ, ਟਾਈਮ ਸ਼ਾਮ ਦਾ ਹੋ ਗਿਆ। ਤੇ ਇਹ ਵੀ ਆਪਾਂ ਵਿੱਚ ਇਹਦੇ ਇਕੱਠੀ ਰਲਾ ਦਿੰਦੇ ਹਾਂ। ਆਹ ਦੇਖੋ, ਥੋੜ੍ਹਾ ਜਿਹਾ ਬਦਾਮਾਂ ਦਾ ਵੀ ਜ਼ਿਆਦਾ ਹੋ ਗਿਆ ਕੰਮ, ਬਰੀਕ ਜ਼ਿਆਦਾ ਹੋ ਗਿਆ। ਇਹ ਮੈਂ ਕਿਲੋ ਆਟਾ ਆਪਣਾ, ਕਿਲੋ ਖੰਡ, 1.5 ਕਿਲੋ ਵਾਂਗੂ ਹੋ ਗਿਆ ਜੀ ਸਮਾਨ ਆਪਣਾ। ਇਹ ਆਪਣਾ ਹੁਣ ਆਟਾ ਪੂਰਾ ਭੁੱਜ ਗਿਆ, ਲਾਲ ਲਾਲ ਹੋ ਗਿਆ। ਹੁਣ ਮੈਂ ਇਹਨੂੰ ਲਾਹ ਕੇ ਰਲਾ ਦਿੰਦੀ ਹਾਂ। ਇਸ ਤੋਂ ਬਾਅਦ ਇੱਥੇ ਧਰੂੰਗੀ ਜੀ ਆਲੂ ਉਬਲਵੇਂ, ਧਨੀਆ ਪਾ ਕੇ ਆਲੂਆਂ ਦੀ ਸਬਜ਼ੀ ਬਣਾਵਾਂਗੇ ਆਪਾਂ। ਦੇਖੋ ਜੀ। ਚਲੋ ਚਲੋ ਜੀ, ਆਪਾਂ ਨੇ ਲਾਤਾ। ਅੱਗ ਜ਼ਿਆਦਾ ਹੋ ਗਈ ਜੀ, ਮੈਂ ਫਟਾਫਟ ਲਾਤਾ, ਫਿਰ ਕੈਮਰਾ ਮੇਰਾ ਮੈਨੂੰ ਪਤਾ ਨਹੀਂ ਲੱਗਿਆ ਬੰਦ ਪਿਆ। ਪਹਿਲਾਂ ਆਪਾਂ ਇਹਦੇ ਵਿੱਚ ਸਮਾਨ ਪਾਵਾਂਗੇ, ਨਾਲੇ ਖੰਡ ਇਕੱਠੀ ਵੀ ਪਾ ਲਾਂਗੇ। ਦਾਖਾਂ ਫੁੱਲ ਜਾਣਗੀਆਂ ਗਰਮੇ 'ਚ ਹੋ ਕੇ। ਦੇਖੋ ਬਈ, ਸਾਬੂ ਵਾਸਤੇ ਭੋਗ ਬਣਾਤਾ। ਕਿੱਡੀਆਂ ਕਿੱਡੀਆਂ ਹੋ ਗਈਆਂ ਦਾਖਾਂ ਸਾਬੂ, ਦੇਖੀਂ। ਦੇਖ। ਹੈਂ?
ਦੇਖੋ ਜੀ, ਦਾਖਾਂ ਕਿੱਡੀਆਂ ਕਿੱਡੀਆਂ ਹੋ ਗਈਆਂ ਫੁੱਲ ਕੇ। ਸਾਰੀਆਂ ਫੁੱਲ ਗਈਆਂ, ਦੇਖੀ ਤਾਂ ਬੇ ਕਿੰਨੀਆਂ ਸੋਹਣੀਆਂ ਬਣ ਗਈਆਂ। ਕੁੜੀ ਕੰਮ ਕਰਾਉਣ ਵੇਲੇ ਬਾਹਰ ਨਿਕਲੀ। ਕਿਤੇ ਮੈਨੂੰ ਸਾਲ ਨਹੀਂ ਲਿਆ ਕੇ ਦੇਈਂ, ਮੈਂ ਆਹ ਖੰਡ ਸਾਣ ਦਾ। ਸਭ ਤੂੰ ਲਿਆਈ ਢੋਲ ਚੋਂ ਕੱਢ ਕੇ ਆਟੇ ਵਾਲੀ, ਆਪਣੇ ਜਿਹੜੇ ਨਾਲ ਆਟਾ ਸਾਣਦੇ ਹੁੰਦੇ। ਸੈਫੀ ਅਜੇ ਗਰਮ ਹੈ। ਸਾਰਿਆਂ ਨਾਲੋਂ ਜ਼ਿਆਦਾ ਵੱਧ ਪੇਟ ਸੈਫੀ ਨੂੰ ਹੈ ਪੰਜੀਰੀ ਦੀ। ਬਣ ਗਈ ਲੋਲੇ ਚ, ਮੈਨੂੰ ਤਾਂ ਐਂ ਸੀ ਮਹਾਂ ਕਿਤੇ ਨਾ ਬਣੇ। ਕੜਾਹੀ ਐਡੀ ਵੱਡੀ, ਤਾਹਾਂ ਤੋਂ ਕਿੱਥੇ ਲਾਹਾਂਗੇ। ਲੈ ਬਈ ਸੈਫੀ, ਇਹ ਤਾਂ ਨਿਬੜ ਗਿਆ, ਨਹੀਂ ਠੰਡਾ ਹੋਊਗਾ ਫਿਰ ਆਪਾਂ ਆਥਣ ਕਾ ਖਾਣਾ ਵੀ ਬਣਾਨਾ ਰੇ। ਮਿਲ ਗਈ? ਕਿੱਥੇ ਖੜ ਗਈ ਤੀ ਰਾਹ 'ਚ? ਕਰਨ ਲੱਗੀ ਤੀ।
ਆਟਾ ਲੱਗਿਆ ਹੋਇਆ ਸੀਗਾ।
ਥੱਕ ਗਈ ਹੁਣ ਤੂੰ ਖੇਡ ਖੇਡ?
ਨਹੀਂ, ਨਹੀਂ।
ਤੇ ਕੰਮ ਦਾ ਟਾਈਮ ਹੋ ਗਿਆ ਹੁਣ, ਹੁਣ ਕੰਮ ਕਰਾਏਂਗੀ?
ਜੀ ਕਰ ਰਿਹਾ।
ਹੱਥ ਸੇਕ ਲੱਗ, ਮੱਚੀ ਤਾਂ ਜਾਂਦੀ ਹੈ।
ਤੂੰ ਆ ਗਿਆ ਇੱਧਰ।
ਹਾਏ, ਖੜ ਜਾ, ਮੈਂ ਇੱਥੋਂ ਬਸ ਮੈਂ ਉੱਠਦੀ ਹਾਂ, ਉਰੇ ਸੇਕ ਨਹੀਂ, ਇੱਧਰ ਨਹੀਂ ਧੂੰਆਂ ਹੈਗਾ।
ਅਰੇ ਕੀ ਕਰੀਏ, ਇੱਧਰ ਬੈਠਾ ਹੈ।
ਸੈਫੀ ਨੇ ਚੀਜ਼ੀ ਖਾਣੀ ਹੈ, ਤਾਂ ਬੈਠਾ ਇੱਥੇ।
ਅਗਲੀ ਵਾਰ ਕੇ ਇੱਥੇ ਗੇੜਾ ਦਵਾ।
ਸੰਗਲੀ ਨਾ ਪਾਈਂ ਇਹਦੇ, ਤੇਰੇ ਸੱਟ ਮਰਵਾ ਦੂਗਾ। ਸੰਗਲੀ ਨੂੰ ਇਹਨੂੰ ਕੀ ਹੋਇਆ?
ਗੇੜਾ ਦਵਾ ਲੱਗ ਗਿਆ।
ਇਹ ਤਾਂ ਆਪ ਹੀ ਖੇਤਾਂ 'ਚ ਗੇੜੇ ਦੇ ਆਉਂਦਾ, ਇੱਥੇ ਕਿੱਥੇ?
ਕੱਲਾ ਕੱਲਾ ਵੀ।
ਹੈਂ?
ਕੱਲਾ ਕੱਲਾ ਵੀ।
ਤੇਰੇ ਗੇੜੇ ਤੇ ਕਿੱਥੇ ਖੜਦਾ ਇਹ?
ਇਹਨੇ ਚੀਜ਼ੀ ਖਾਣੀ ਹੈ। ਇਹ 'ਚ ਆਪਾਂ ਨੂੰ ਖੰਡ ਪਰਾਤ 'ਚ ਕੱਢ ਕੇ ਰਲਾਉਣੀ। ਮੈਂ ਨਾ ਕੜਾਹੀ ਸਾਡੀ ਤਾਹਾਂ ਉੱਪਰ ਪਈ ਤੀ ਫੜਸੱਤੀ ਤੇ, ਲਾਹੁਣ ਦੀ ਘੋਲ ਕਰ ਲਈ। ਮੈਂ ਕਿਹਾ ਇਹਦੇ 'ਚ ਰਲਾ ਖੰਡ ਪਰਾਤ 'ਚ ਲਵਾਂਗੇ, ਬਾਕੀ ਸਮਾਨ ਤਾਂ ਰਲ ਗਿਆ, ਖੰਡ ਨਹੀਂ ਰਲਦੀ ਹੁੰਦੀ। ਜ਼ਿਆਦਾ ਹੋ ਗਿਆ ਕੰਮ। ਖੰਡ ਇਹਦੇ 'ਚ ਰਲਾ ਲਓ ਖੁੱਲ੍ਹੀ ਪਰਾਤ 'ਚ ਕੱਢ ਕੇ। ਨਾਲੇ ਗਰਮ ਤੀ, ਹੱਥ ਮੱਚੀ ਜਾਂਦੇ। ਚਲੋ ਜੀ, ਆਪਾਂ ਨੇ ਸਾਰਾ ਸਮਾਨ ਰਲਾਤਾ ਇਹਦੇ ਵਿੱਚ। ਉਹ ਨਾ ਮੈਂ ਥੋੜ੍ਹੀ ਥੋੜ੍ਹੀ ਰੱਖ ਲਈ ਕਮਰ ਖਸ ਤੇ ਸੌਂਫ ਜ਼ਿਆਦਾ ਸੀਗੀ, ਤੇ ਅਗਲੀ ਵਾਰ ਰਲਾਵਾਂਗੇ ਜਦੋਂ, ਉਦੋਂ ਪਾ ਦਾਂਗੇ ਇਹਦੇ ਵਿੱਚ। ਫਿਰ ਬਾਹਲੀ ਦਵਾਈ ਜਿਹੀ ਵਾਲੀਆਂ ਨਹੀਂ ਪਤਾ ਨਾ ਹੀ ਖਾਣ ਜਵਾਕ, ਤਾਂ ਨਖਰੇ ਕਰਦੇ ਨੇ। ਆਪਾਂ ਤਾਂ ਖਾ ਲੈਂਦੇ ਹਾਂ, ਆਪਾਂ ਨੂੰ ਤਾਂ ਪਤਾ ਹੁੰਦਾ ਵੀ ਇਹ ਸਰੀਰ ਵਾਸਤੇ ਵਧੀਆ ਚੀਜ਼ਾਂ ਨੇ। ਤੇ ਲੋਂਡਾ ਥੋੜ੍ਹਾ ਜਿਹਾ ਛੋਟਾ ਸੀਗਾ ਆਪਣਾ ਕੜਾਹੀਆ, ਇਹ ਲੋਂਡਾ ਵੀ ਬੋਲ ਦਿੰਦੇ ਨੇ, ਕੜਾਹੀਆ ਵੀ ਬੋਲ ਦਿੰਦੇ ਨੇ। ਇਸ ਕਰਕੇ ਫਿਰ ਮੈਂ ਖੁੱਲ੍ਹੀ ਪਰਾਤ ਦੇ ਵਿੱਚ ਕੱਢ ਲਿਆ। ਮੈਨੂੰ ਪਤਾ ਸੀ ਵੀ ਇੱਕ ਖੰਡ ਨਹੀਂ ਰਲਣੀ ਇਹਦੇ ਵਿੱਚ, ਬਾਕੀ ਸਮਾਨ ਤਾਂ ਰਲ ਜਾਂਦਾ। ਤੇ ਚਲੋ ਜੀ, ਪੰਜੀਰੀ ਆਪਣੀ ਬਣ ਗਈ। ਕਈ ਦਿਨਾਂ ਦਾ ਸਮਾਨ ਲਿਆਂਦਾ ਪਿਆ ਤੀ। ਹੁਣ ਮੈਂ ਇੱਥੇ ਆਲੂ ਉਬਲਣੇ ਧਰਦੀ ਹਾਂ ਤੇ ਤਾਬੂ ਤੋਂ ਨਿੱਕਾ ਮੋਟਾ ਸਮਾਨ ਚੁਕਾਉਂਦੇ ਆਪਾਂ, ਕੰਮ ਕਰਾਉਂਦੇ ਹਾਂ, ਹੈਂ ਤਾਬੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ, ਹਾਂ, ਆਪਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ ਮਿਲਦੇ ਹਾਂ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।